ਹਾਂਜੀ ਵੀਰੋ ਜਿੱਦਾਂ ਤੁਹਾਨੂੰ ਪਤਾ ਹੈ ਕਿ ਅੱਜਕੱਲ ਪੂਰੇ-ਪੂਰੇ ਜੋਰਾ-ਸ਼ੋਰਾ ਤੇ ਚੱਲ ਰਿਹਾ ਹੈ ਚੋਣ ਪ੍ਰਚਾਰ ਤੇ ਉੱਥੋਂ ਹੀ ਸੀਐਮ ਭਗਵੰਦ ਮਾਨ ਸਾਹਿਬ ਬੋਲੇ ਆ ਸੁਖਬੀਰ ਅਤੇ ਉਹਨਾਂ ਦੇ ਵਾਈਫ ਬਾਦਲ ਬਾਰੇ ਤੇ ਉਹ ਸੁਣਿਆ ਸਾਰੀ ਗੱਲ ਕੀ ਕਹਿਣਾ ਚਾਹ ਰਿਹਾ ਤੇ ਇੱਕ ਹੋਰ ਕਿੱਕਰੀ ਉਹਨਾਂ ਨੇ ਸੁਣਾਤੀ ਇੱਥੇ ਖੜੇ-ਖੜੇ ਮੈਨੂੰ ਦੇਖ ਕੇ ਮੇਰੀ ਫੋਟੋ ਦੇਖ ਕੇ ਨੇ ਅੱਖਾਂ 'ਚ ਆਉਂਦਾ ਪਾਣੀ ਹੁਣ ਨੰਨੀ ਸ਼ਾਂ ਤੋਂ ਬਣ ਕੇ ਨਿਮਾਣੀ ਡਿੰਡੇ ਜਾ ਕੇ ਦੇਖੋ ਬੁਰਾ ਹਾਲ ਹੋਇਆ ਪਿਆ ਇੱਕ ਮੈਂ ਤੁਹਾਨੂੰ ਅੰਦਰਲੀ ਗੱਲ ਦੱਸਦਾ ਗਹਾਨਾ ਗੱਲ ਕਰਦੇ ਹੋ ਠੀਕ ਹੈ ਨਾ ਕੁਝ ਅਫਸਰ ਹੈਗੇ ਨੇ ਪੰਜਾਬ ਦੇ ਅਫਸਰ ਨੇ ਜਿਹੜੇ ਇਹਨਾਂ ਦੇ ਨਾਲ ਨੇ ਸੁਖਬੀਰ ਹੋਰਾਂ ਦੇ ਹਰਸਿਮਰ ਤੋਰਾਂ ਦੇ ਉਹ ਅਫਸਰ ਮੈਨੂੰ ਦੱਸ ਦਿੰਦੇ ਕਹਿੰਦੇ ਨਾਂ ਤਾਂ ਲਿਓ ਨਾ ਸਾਡਾ ਮੈਂ ਕਿਹਾ ਨਾਂ ਨਹੀਂ ਲੈਂਦਾ ਮੈਂ ਕਿਹਾ ਹਾਲ ਕੀ ਹੈ ਕਹਿੰਦੇ ਰੋਕ ਕੇ ਸੌਂਦੇ ਨੇ ਉੱਠ ਕੇ ਰੋਂਦੇ ਨੇ ਵੀ ਆ ਨਵਾਂ ਪੰਗਾ ਕੀ ਪਾ ਗਿਆ ਕਹਿੰਦਾ ਉੱਥੋਂ ਤੁਸੀਂ ਕਿੱਕਲੀ ਆ ਗਈ ਕਹਿੰਦਾ ਹੁਣ ਹੋਰ ਹੀ ਟਿਕਣ ਦੇਂਦੀ ਕਿੱਕਲੀ ਕਹਿੰਦਾ ਆਪਸ ਵਿੱਚ ਲੜਾਈਆਂ ਕਰੀ ਜਾਂਦੇ ਤੂੰ ਮੇਰੇ ਭਾਈ ਦਾ ਐ ਕੀਤਾ ਉਹ ਭਾਈ ਕਹਿੰਦਾ ਤੈਂ ਕੀਤਾ ਕਹਿੰਦਾ ਲੜਾਈਆਂ ਚੱਲ ਪਈਆਂ ਆਪਸ ਵਿੱਚ ਸੋ ਵੀਰੋ ਜਦੋਂ ਪਹਿਲਵਾਨ ਹਾਰਦਾ ਹੋਵੇ ਨਾ ਦੰਦੀਆਂ ਆਈਆਂ ਵੱਢਣ ਲੱਗ ਜਾਂਦਾ ਕਰਨਾ-ਕੁਨਾ ਤੇ ਇਹ ਉਹ ਹਜੇ ਕੰਮਾਂ ਤੇ ਆ ਗਏ ਹੁਣ ਗਾਲ੍ਹਾਂ ਦੇਣ ਲੱਗ ਗਏ ਬਟਿੰਡਾ ਕਿ ਆ ਇਹਨਾਂ ਦਾ ਕੀ ਖਤਮ ਟੱਬਰ ਹੀ ਖਤਮ ਜੀ ਜਿਵੇਂ ਇਹਨਾਂ ਨੇ ਜਿਵੇਂ ਇਹਨਾਂ ਨੇ ਆਪਣੀਆਂ ਇੱਛਾਵਾਂ ਖਤਮ ਕੀਤੀਆਂ ਜਿਵੇਂ ਆਪਣਾ ਫਿਊਚਰ ਖਤਮ ਕੀਤਾ ਐਵੇਂ ਇਹਨਾਂ ਟੱਬਰ ਖਤਮ ਹੋ ਰਿਹਾ ਹੁਣ ਅਜ ਮਿੰਤਾ ਕਰਨੀਆਂ ਪੈ ਰੀਆਂ ਨੇ ਹਾਏ ਝਾੜੂ ਵਾਲੇ ਹਾਏ ਓਏ ਝਾੜੂ ਵਾਲੇ ਓਏ ਰੋਣ ਲੱਗ ਗਈ ਇੱਕ ਦਿਨ ਹਰਸਿਮਰਤ ਕੌਰ ਜੀ ਬੀਬਾ ਜੀ ਔਰ ਦੇਖੋ ਪਹਿਲਾਂ ਨਾ ਹੰਕਾਰ ਨਾਲ ਲਿਖਦੀ ਹੁੰਦੀ ਸੀ ਤੁਹਾਡੀ ਬਠਿੰਡੇ ਤੋਂ ਉਮੀਦਵਾਰ ਨੰਨੀ ਸ਼ਾਂ ਹਰਸਿਮਰਤ ਕੌਰ ਬਾਲਾ ਹੁਣ ਬਠਿੰਡੇ ਬੋਰਡ ਲੱਗੇ ਹੋਏ ਨੇ ਪਤਾ ਕੀ ਲਿਖਿਆ ਹੋਇਆ ਨਮਾਣੀ ਸੇਵਾਦਾਰ ਆਹਾ ਮੈਂ ਕਿਹਾ ਜੀ ਆਜੋ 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 ਦਮਾਣੇ ਪਣ ਤੇ ਆਜੋ ਲੋਕ ਲਿਆਉਂਦੇ ਆ ਭਈ ਲੋਕ ਲਿਆਉਂਦੇ ਆ ਮੈਨੂੰ ਦੇਖ ਕੇ ਮੇਰੀ ਫੋਟੋ ਦੇਖ ਕੇ ਇਹਨਾਂ ਦੇ ਅੱਖਾਂ ਚੋਂ ਆਉਂਦਾ ਪਾਣੀ ਹੁਣ ਨੰਨੀ ਸ਼ਾਂਤੋਂ ਬਣ ਕੇ ਨਹੀਂ ਮਾਣੀ ਸੁਖਵੀਰ ਬਾਦਲ ਦਾ ਜਿਹੜਾ ਪਰਿਵਾਰ ਬਚਾਓ ਯਾਤਰਾ ਨਹੀਂ ਚੱਲ ਰਹੀ ਤੂੰ ਰਹਿ ਜਾਂਦਾ ਹੁੰਦਾ ਹੈ ਸ਼ਹਿਰ ਚ ਕੋਈ ਬੰਦਾ ਨੇੜੇ-ਦਲੇ ਹੁੰਦਾ ਬੰਦ ਦੁਕਾਨਾਂ ਨੂੰ ਐਂ ਕਰਦਾ ਜਾਂਦਾ ਹੁੰਦਾ ਉਹਨੂੰ ਐਂ ਲੱਗੀ ਜਾਂਦਾ ਪਤਾ ਨਹੀਂ ਬੰਦੇ ਖੜੇ ਨੇ ਬੰਦੇ ਖੜੇ ਨੇ ਚੌਲਾ ਚੌਲਾ ਦਿਖਣ ਲੱਗ ਗਿਆ ਇਹਨਾਂ ਨੂੰ ਹਾਂਜੀ ਲੱਡੂਆਂ ਦੇ ਪੈਸੇ ਮੰਗੀ ਜਾਂਦੇ ਆ ਹਲਵਾਈ ਸੋ ਵੀਰੋ ਇਹਨਾਂ ਤੋਂ ਕੀ ਉਮੀਦ ਕਰੋਗੇ ਜਿਹੜੇ ਗਰੀਬਾਂ ਦੇ ਪੈਸੇ ਵੀ ਨਹੀਂ ਦੇ ਸਕਦੇ ਸੋ ਕਿੱਕਲੀ ਕੀ ਕਹਿੰਦੀ ਐ ਆਪਦੇ ਹੀ ਰੋਣਾ ਰੋਂਦੀ ਐ ਉਹ ਕਹਿੰਦੀ ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਕਿ ਕਲੀ ਕਲੀਰ ਦੀ ਬੁਰੀ ਹਾਲ ਸੁਖਬੀਰ ਦੀ ਸਮਝ ਕੁਛ ਆਵੇ ਨਾ ਵੋਟ ਕੋਈ ਥਿਆਵੇ ਨਾ ਮੱਖੀ ਉੱਡੇ ਨਾ ਪਿੰਡੇ ਤੋਂ ਸੀਟ ਫਸ ਗਈ ਬਠਿੰਡੇ ਤੋਂ ਜੋ ਕੀਤੇ ਕੰਮ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੋਰਾ ਨੂੰ ਕੋਈ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਕੱਸੀਆਂ ਚ ਪਾਣੀ ਹੈ ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ ਫੇਰ ਉਹ ਕਹਿੰਦੀ ਹੈ ਪਰ ਇੱਕ ਹੋਰ ਦੁੱਖ ਵੀ ਰਹਿੰਦੀ ਐ ਇੱਕ ਹੋਰ ਦੁੱਖ ਰਹਿੰਦੀ ਐ ਕਹਿੰਦੀ ਉਦੋਂ ਲੋਕ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਵਾਲ ਸਭ ਜਿਉਂਦੇ ਸੀ ਉਦੋਂ ਲੋਕ ਸਾਨੂੰ ਚਾਹੁੰਦੇ ਸੀ ਉਹ ਵੱਡੇ ਵਾਲ ਸਭ ਚਾਹੁੰਦੇ ਸੀ ਉਹ ਤੋਂ ਬਾਅਦ ਸਮਝੀ ਨਾ ਸੋਚੀ ਐ ਕਾਲੀਦਲ ਦੀ ਫੱਟੀ ਫਿਰ ਜੀਜੇ ਸਾਲੇ ਨੇ ਪੋਚੀ ਐ ਮੇਰਾ ਸੁੱਕੀ ਜਾਵੇ ਖੂਨ ਵੇ ਨਾਲੇ ਉੱਡੀ ਜਾਏ ਸਕੂਨ ਵੇ ਜਿਉਂ-ਜਿਉਂ ਨੇੜੇ ਆਈ ਜਾਂਦੀ ਵੋਟਾਂ ਵਾਲੀ 1 ਜੂਨ ਵੇ ਅਸੀਂ ਮੌਜ ਵੜੀ ਲੁੱਟੀ ਐ ਅਸੀਂ ਮੌਜ ਵੜੀ ਲੁੱਟੀ ਐ ਕੁੱਗੀ ਛੱਤਰ ਨਾਲ ਕੁੱਟੀ ਐ ਹੁਣ ਸਾਡੀ ਜੜ ਸਤੌਂਜ ਵਾਲੇ ਮਾਨ ਨੇ ਪੁੱਟੀ ਐ ਲੈ ਇਤਕੀ 4 ਜੂਨ ਨੂੰ ਰਾਜਨੀਤੀ ਚੋਂ ਬਾਦਲ ਪਰਿਵਾਰ ਦੀ ਪੱਕੀ ਛੁੱਟੀ ਐ ਬੋਲੇ ਸੋਨਹਾਲ ਬਿਜਲੀ ਦੇ ਬਿੱਲ ਫਰੀ ਬਿਜਲੀ ਦਾ ਬਿੱਲ ਨਹੀਂ ਆਉਂਦਾ ਖੇਤਾਂ ਦੀਆਂ ਲਾਈਟ ਜਿਹੜੀ 24 ਘੰਟੇ ਦਿਨੇ ਵੀ ਆਉਗੀ ਰਾਤ ਨੂੰ ਵੀ ਕੱਸੀਆਂ ਨਹਿਰਾਂ ਦਾ ਪਾਣੀ ਜਿਹੜਾ ਬੰਦ ਹੋ ਗਿਆ ਸੀ 25 23 30 ਸਾਲ ਤੋਂ ਉਹ ਚਲਾਤਾ ਥਰਮਲ ਪਲਾਂਟ ਖਰੀਦ ਲਿਆ ਗਰੀਬਾਂ ਨੂੰ ਰਾਸ਼ਨ ਕਣਕ ਜਮਾ ਤਾਜਾ ਕਣਕ ਦੇ ਰਹੇ ਆ ਕੋਈ ਸੁਸਤਰੀ ਵਾਲੀ ਜਾਂ ਕੋਈ ਮਿੱਟੀ ਵਾਲੀ ਨਹੀਂ ਦੇ ਰਹੇ ਆਉਣ ਵਾਲੇ ਦਿਨਾਂ 'ਚ ਬਹੁਤ ਸਾਰੀਆਂ ਸਕੀਮਾਂ ਪਈਆਂ ਨੇ ਨਕੌਦਰ ਸ਼ਹਿਰ ਦਾ ਗੁਰਾਇਆਂ ਦਾ ਮਾਨਸਾ ਦਾ ਸਾਰੇ ਸ਼ਹਿਰਾਂ ਦਾ ਸੀਵਰੇਜ ਜਿਹੜਾ ਨਾ ਉਹ ਸਿਸਟਮ ਹੀ ਫੇਲ ਹੋ ਗਿਆ ਉਦੋਂ ਮਾੜਾ ਲਾਇਆ ਮਟੀਰੀਅਲ ਹੁਣ ਉਹ ਸਾਰਾ ਸ਼ਹਿਰ ਪਟਣਾ ਪੈ ਰਿਹਾ ਹੈ ਸ਼ਹਿਰ ਵੱਧ ਗਿਆ ਉਸ ਤੋਂ ਬਾਅਦ ਤਾਂ ਉਹਨਾਂ ਨਵੇਂ ਜਿਹੜੀਆਂ ਨਵੀਆਂ ਕਲੋਨੀਆਂ ਬੜੀਆਂ ਉੱਥੇ ਸੀਵਰੇਜ ਹੀ ਹੈ ਨਹੀਂ ਸੋ ਬਹੁਤ ਕੁਝ ਕਰਨਾ ਬਾਕੀ ਹੈ ਮੇਰੋ ਬਸ 4 ਤਰੀਕ ਨੂੰ ਰਿਜ਼ਲਟ ਆਵੇ 13 ਜੀਰੋ ਹੋ ਜੇ ਥੋੜੀ ਜ਼ਿੰਮੇਵਾਰੀ ਖਤਮ ਮੇਰੀ ਸ਼ੁਰੂ ਕਿਉਂਕਿ ਵਿਰੋਧੀਆਂ ਦੇ ਜਿਹੜੇ ਗਲਤ ਖਬਰਾਂ ਫੜਾਉਂਦੇ ਆ ਉਹਨਾਂ ਵਿਰੋਧੀਆਂ ਦੇ ਮੂੰਹ ਬੰਦ ਹੋ ਜਾਣਗੇ ਸੋ ਜਿਹੜਾ ਸਰਕਾਰ ਤਾਂ ਆਪਣੇ ਕੋਲੇ ਐ ਕੰਮ ਤਾਂ ਆਪਾਂ ਕਰਨੇ ਨੇ ਫਿਰ ਆਪਾਂ ਹੋਰ ਕਿਸੇ ਨੂੰ ਵੋਟ ਪਾ ਕੇ ਕਿਉਂ ਵੋਟ ਖਰਾਬ ਕਰਨੀ ਐ ਡਬਲ ਟ੍ਰਿਪਲ ਹੋ ਜਾਊਗਾ ਨਾਲੇ ਉੱਪਰੋਂ ਐਮਪੀ ਲੈਣ ਦੇ ਪੈਸੇ ਆਇਆ ਕਰਨਗੇ ਨਾਲੇ ਇਥੋਂ ਸਰਕਾਰ ਐ ਡਬਲ ਟ੍ਰਿਪਲ ਕੰਮ ਹੋਇਆ ਕਰੂਗਾ ਔਰ ਕੰਮ ਹੋਇਆ ਕਰੂਗਾ ਇਸ ਗੱਲ ਦੀ ਮੈਂ ਜ਼ਿੰਮੇਵਾਰੀ ਲੈਣਾ ਕਿਉਂਕਿ ਸਵਾ ਦੋ ਸਾਲ ਹੋ ਗਏ ਮੇਰੇ ਤੇ 1 ਰੁਪਏ ਦਾ ਇਲਜਾਮ ਲਾ ਕੇ ਦਿਖਾ ਦੋ ਕਿ 1 ਰੁਪਿਆ ਮੁੱਖ ਮੰਤਰੀ ਤੁਹਾਡਾ ਜਿਹੜਾ ਉਹ ਖਾ ਗਿਆ ਸੋ ਮੈਂ ਮਾਲਵੇ ਚ ਆਇਆ ਕੱਲ ਕੱਲ ਮਾਨਸਾ ਭਲਾੜਾ ਕੱਲ ਮੈਂ ਮੋੜ ਮੰਡੀ ਤਲਵੰਡੀ ਸਾਬੋ ਪੁੱਚੋ ਮੰਡੀ ਉਧਰ ਸੀ ਕੱਲ ਨੂੰ ਮੈਂ ਭੁਲੱਥ ਦੇਰਾ ਬਾਬਾ ਨਾਨਕ ਫਤਿਹਗੜ ਚੂੜੀਆਂ ਅਜ ਨਾਲ ਆ ਇੱਧਰ ਜਾਓ ਮੈਂ ਤਾਂ ਚਾਰ ਪੰਜ ਕਿਹੜੇ ਕੱਢ ਤੇ ਚਾਰ ਪੰਜ ਹੋਰ ਕੱਢੂੰ ਕਿਉਂਕਿ ਜਿੰਨਾ ਚਿਰ ਨੇ ਜੜਾ ਨਹੀਂ ਪੱਟੀਆਂ ਜਾਂਦੀਆਂ ਮੈਂ ਤਾਂ ਨਹੀਂ ਡਿੱਕੇ ਬਹਿੰਦਾ ਆਹ ਭਾਜਪੀ ਵਾਲੇ ਕਾਂਗਸ ਵਾਲੇ ਕੱਲ ਹੀ ਸਾਰੇ ਇਹ ਸਾਡੀਆਂ ਤਿੰਨ ਤਿੰਨ ਪੀੜੀਆਂ ਖਾ ਗਏ ਸਾਡੀਆਂ ਅੰਦਰ ਵੀ ਕਰਾਂਗੇ ਨਾ ਬੈਠੇ ਨੇ ਅੰਦਰ ਵੀ ਬੈਠੇ ਨੇ ਕਿਈ ਤਿੰਨ ਤਿੰਨ ਆਪਦੇ ਮਹਿਲ ਪਾ ਲੇ ਸਾਡੇ ਸਾਡੀਆਂ ਛੱਤਾਂ ਚੋਈ ਜਾਂਦੀਆਂ ਆਪਦੇ ਮਹਿਲ ਪਾ ਲੇ ਪਹਾੜਾਂ 'ਚ ਮਹਿਲ ਪਾ ਲੇ ਕਿੱਥੋਂ ਆਇਆ ਪੈਸਾ ਇਹ ਸਾਰਾ ਲੋਕਾਂ ਦਾ ਪੈਸਾ ਹੈ ਵੀਰੋ ਸੁਖਵੀਰ ਬਾਲ ਦਾ ਇੱਕ ਹੋਇਆ ਹੋਟਲ ਹੈ ਸੁਖ ਵਿਲਾਸ ਉਹ ਨਿਊ ਚੰਡੀਗੜ੍ਹ ਦੇ ਜਿਹੜਾ ਪਹਾੜਾਂ 'ਚ ਪਾਇਆ ਹੈ ਐਨਾ ਮਹਿੰਗਾ ਹੋਟਲ ਹੈ ਹਰੇਕ ਕਮਰੇ ਦੇ ਮੰਗਰਲੇ ਪਾਸੇ ਪਰਸਨਲ ਸਵਿਮਿੰਗ ਪੂਲ ਹੈ 7 ਲੱਖ ਰੁਪਇਆ ਘੱਟੋ ਘੱਟ ਕਰਾਇਆ ਕਮਰੇ ਦਾ ਇੱਕ ਰਾਤ ਦਾ 7 ਲੱਖ ਇੱਕ ਬੰਦਾ ਜ਼ਿੰਦਗੀ 'ਚ ਪੂਰੀ 'ਚ 7 ਲੱਖ ਨਹੀਂ ਦੇਖ ਸਕਦਾ ਗਰੀਬ ਨੇ ਉਥੇ ਆਪਾਂ ਕੀ ਕਰਾਂਗੇ ਨਾ ਉਥੇ ਸਕੂਲ ਬਣਾਵਾਂਗੇ ਨਾਲੇ ਨਾਰਾ ਲਖ ਦਾਂਗੇ ਵੀ ਦੁਨੀਆ ਦਾ ਸਭ ਤੋਂ ਪਹਿਲਾ ਸਕੂਲ ਜਿਹਦੇ ਹਰੇਕ ਕਮਰੇ ਪਿੱਛੇ ਫੁੱਲ ਠੀਕ ਹੈ ਨਾ ਆਪੀ ਕੋਰਟਾਂ ਚੋਂ ਸਾਬਤ ਕਰੀ ਜਊ ਮੇਰਾ ਮੇਰਾ ਸਿੱਖਾਂਗੇ ਕ腐ਸ਼ਨ ਦੇ ਪੈਸੇ ਦਾ